ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਹੈ ਚਾਰ ਲਾਵਾਂ, ਲੇਖਕ ਅੰਬਰ ਸਿੱਧੂ ਜੀ। ਵਿਆਹ ਦਾ ਚਾਅ ਸਾਰਿਆਂ ਨੂੰ ਹੁੰਦਾ ਹੈ, ਪਰ ਸਿਰਫ ਕੁੜੀਆਂ ਲਈ ਇਹ ਇੱਕ ਅਲੱਗ ਤਰ੍ਹਾਂ ਦਾ ਸੁਪਨਾ ਹੁੰਦਾ ਹੈ, ਜਿਹੜਾ ਆਪਣਿਆਂ ਤੋਂ ਦੂਰ ਨਵੇਂ ਆਪਣਿਆਂ ਕੋਲ ਲੈ ਜਾਂਦਾ ਹੈ। ਗੱਲ ਤਾਂ ਹੈ ਕਾਲਪਨਿਕ, ਪਰ ਉਮੀਦ ਕਰਦੇ ਹਾਂ ਕਿ ਪਸੰਦ ਜ਼ਰੂਰ ਆਵੇਗੀ। ਅਵਨੀਤ ਦੀ ਬੀਕਾਮ ਦੀ ਪੜ੍ਹਾਈ ਪੂਰੀ ਹੋ ਚੁੱਕੀ ਸੀ। ਮਾਪਿਆਂ ਦੀ ਇਕਲੌਤੀ ਧੀ ਹੋਣ ਕਰਕੇ ਸਭ ਦੀ ਲਾਡਲੀ ਧੀ ਸੀ। ਅਵਨੀਤ ਖੁੱਲ੍ਹੇ ਸੁਭਾਅ ਦੀ ਕੁੜੀ ਸੀ। ਆਪਣੇ ਮਾਪਿਆਂ ਨੂੰ ਆਪਣੇ ਬੈਸਟ ਫਰੈਂਡ ਮੰਨਦੀ ਸੀ। ਚੰਗੇ ਨੰਬਰਾਂ ਨਾਲ ਪਾਸ ਹੋਣ ਕਰਕੇ ਉਹ ਆਪਣੀ ਅਗਲੀ ਪੜ੍ਹਾਈ ਵਿਦੇਸ਼ ਵਿੱਚ ਕਰਨਾ ਚਾਹੁੰਦੀ ਸੀ। ਮਿਡਲ ਕਲਾਸ ਫੈਮਿਲੀ ਹੋਣ ਕਰਕੇ ਉਸ ਦੇ ਘਰਦੇ ਇੰਨੇ ਖਰਚਾ ਨਹੀਂ ਕਰ ਸਕਦੇ ਸੀ। ਉਸ ਨੂੰ ਵੀ ਇਹ ਚੰਗੀ ਤਰ੍ਹਾਂ ਸਮਝ ਸੀ, ਪਰ ਇਕਲੌਤੀ ਧੀ ਹੋਣ ਕਰਕੇ ਮਾਪੇ ਉਸ ਨੂੰ ਕਦੇ ਵੀ ਕਿਸੇ ਚੀਜ਼ ਤੋਂ ਮਨ੍ਹਾ ਨਹੀਂ ਸੀ ਕਰਦੇ। ਉਸ ਨੇ ਹਿੰਮਤ ਕਰਕੇ ਇਹ ਗੱਲ ਆਪਣੀ ਮਾਂ ਨੂੰ ਦੱਸੀ। ਕੁਝ ਹੀ ਸਮੇਂ 'ਚ ਗੱਲ ਉਸ ਦੇ ਡੈਡੀ ਕੋਲ ਪਹੁੰਚ ਗਈ। ਉਹਦੇ ਮਾਪੇ ਉਸ ਨੂੰ ਉਦਾਸ ਨਹੀਂ ਦੇਖਣਾ ਚਾਹੁੰਦੇ ਸੀ। ਉਹਨਾਂ ਨੇ ਸਲਾਹ ਕੀਤੀ ਕਿ ਇਸ ਨੂੰ ਆਈਲੈਟਸ ਕਰਵਾ ਦਿੱਤੀ ਜਾਵੇ ਤੇ ਵਿਆਹ ਕਰਕੇ ਵਿਦੇਸ਼ ਜਾਣ ਦਾ ਸੁਪਨਾ ਵੀ ਪੂਰਾ ਹੋ ਜਾਏਗਾ। ਪੂਰੇ 6.5 ਬੈਂਡ ਅਵਨੀਤ ਨੇ ਲਏ। ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਸਾਰਿਆਂ ਨੂੰ ਬਹੁਤ ਖੁਸ਼ੀ ਸੀ। ਹੁਣ ਭਾਲ ਸੀ ਬਸ ਚੰਗੇ ਪਰਿਵਾਰ ਦਾ ਮੁੰਡਾ ਲੱਭਣ ਦੀ। ਪੂਰੇ ਇੱਕ ਮਹੀਨੇ ਦੀ ਜੱਦੋ-ਜਹਿਦ ਤੋਂ ਬਾਅਦ ਮਨਭਾਉਂਦਾ ਮੁੰਡਾ ਮਿਲ ਗਿਆ। ਸੋਹਣਾ ਸੁਨੱਖਾ ਤੇ ਸਰਦਾਰ ਮੁੰਡਾ। ਨਾਮ ਤੋਂ ਸੁਭਾਅ ਦਾ ਪਤਾ ਲੱਗ ਜਾਂਦਾ ਹੈ, ਮਨਜੀਤ ਸਿੰਘ। 24 ਸਾਲਾਂ ਦਾ ਗੱਭਰੂ ਵੀ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮਨਜੀਤ ਤੇ ਅਵਨੀਤ ਦੇ ਦੇਖ ਦਿਖਾਈ ਤੋਂ ਬਾਅਦ ਵਿਆਹ ਦੀ ਤਰੀਕ ਤੈਅ ਕੀਤੀ ਗਈ। ਦੋਵੇਂ ਪਰਿਵਾਰ ਰਿਸ਼ਤੇ ਤੋਂ ਬਹੁਤ ਖੁਸ਼ ਸੀ। ਹੁਣ ਦਿਨ ਪਾਣੀ ਵਾਂਗ ਲੰਘਣ ਲੱਗੇ ਤੇ ਵਿਆਹ ਵਾਲਾ ਦਿਨ ਵੀ ਆ ਗਿਆ। ਮਨਜੀਤ ਵੀ ਖੁਸ਼ ਸੀ ਤੇ ਅਵਨੀਤ ਵੀ ਆਪਣੇ ਸੁਪਨੇ ਸਾਕਾਰ ਹੁੰਦੇ ਨਜ਼ਰ ਆ ਰਹੇ ਸਨ। ਵਿਆਹ ਦਾ ਸਮਾਗਮ ਵੀ ਬਹੁਤ ਸੋਹਣਾ ਨੇਪਰੇ ਚੜ੍ਹ ਗਿਆ। ਵਿਆਹ ਤੋਂ ਬਾਅਦ ਅਵਨੀਤ ਤੇ ਮਨਜੀਤ ਆਪਸ ਵਿੱਚ ਨਜ਼ਦੀਕ ਹੁੰਦੇ ਗਏ। ਜਿਹੜੇ ਅੱਜ ਤੱਕ ਇੱਕ ਦੂਜੇ ਤੋਂ ਅਣਜਾਣ ਸੀ, ਹੁਣ ਇੱਕ ਦੂਜੇ ਦੇ ਜੀਵਨ ਸਾਥੀ ਸਨ। ਅਵਨੀਤ ਨੂੰ ਵਿਆਹ ਦਾ ਚਾਅ ਤਾਂ ਹੈਗਾ ਹੀ ਸੀ, ਪਰ ਉਸ ਨੂੰ ਕੈਨੇਡਾ ਜਾਣ ਦਾ ਜ਼ਿਆਦਾ ਚਾਅ ਸੀ। 15 ਦਿਨਾਂ ਬਾਅਦ ਮਨਜੀਤ ਅਵਨੀਤ ਨੂੰ ਨਾਲ ਲੈ ਕੇ ਆਪਣੇ ਦੋਸਤ ਏਜੰਟ ਕੋਲ ਗਿਆ ਤੇ ਫਾਈਲ ਸਬਮਿਟ ਕਰਾ ਦਿੱਤੀ। ਕੁਝ ਹੀ ਦਿਨਾਂ ਵਿੱਚ ਸਾਰਾ ਪੇਪਰ ਵਰਕ ਪੂਰਾ ਕਰਨ ਤੋਂ ਬਾਅਦ ਫਾਈਲ ਐਮਬੈਸੀ ਵਿੱਚ ਪਹੁੰਚ ਗਈ। ਬਸ ਹੁਣ ਉਡੀਕ ਸੀ ਬਸ ਵੀਜ਼ਾ ਆਉਣ ਦੀ। ਅਵਨੀਤ ਦੀ ਨਵੀਂ ਜ਼ਿੰਦਗੀ ਦੇ ਨਵੇਂ ਪੰਨੇ ਲਿਖੇ ਜਾ ਰਹੇ ਸੀ, ਜੋ ਕਿ ਉਸ ਦੀ ਪਹਿਲੀ ਜ਼ਿੰਦਗੀ ਤੋਂ ਕਾਫੀ ਅਲੱਗ ਤੇ ਹਸੀਨ ਸੀ।
ਜਿੱਥੇ ਖੁਦ ਰਾਣੀ ਸੀ ਤੇ ਰਾਜਾ ਸੀ ਮਨਜੀਤ। ਉਹ ਕਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਸੀ ਮਹਿਸੂਸ ਹੋਣ ਦਿੰਦਾ। ਉਹਦੀ ਪਸੰਦ ਨਾਪਸੰਦ ਦਾ ਖਿਆਲ ਉਹਨੂੰ ਚੰਗੀ ਤਰ੍ਹਾਂ ਆ ਗਿਆ ਸੀ। ਮਨਜੀਤ ਦਾ ਸਾਥ ਉਹਦੀ ਜ਼ਿੰਦਗੀ ਦਾ ਇੱਕ ਨਵਾਂ ਮੋੜ ਹੀ ਲੈ ਆਇਆ ਸੀ। ਅਵਨੀਤ ਦੀਆਂ ਗੱਲ੍ਹਾਂ ਦੀ ਲਾਲੀ ਉਹਦੀ ਖੁਸ਼ੀ ਸਾਫ਼ ਜ਼ਾਹਿਰ ਕਰਦੀ ਸੀ ਕਿ ਮਨਜੀਤ ਨੇ ਸ਼ਾਮ ਨੂੰ ਖੇਤਾਂ ਦੇ ਕੰਮਾਂ ਤੋਂ ਵਿਹਲੇ ਹੋ ਕੇ ਘਰ ਆਉਣਾ ਤਾਂ ਅਵਨੀਤ ਬੇਸਬਰੀ ਨਾਲ ਉਹਦੀ ਉਡੀਕ ਕਰ ਰਹੀ ਹੁੰਦੀ। ਉਹਦੀ ਨਵੀਂ ਮੰਮੀ ਵੀ ਉਸ ਦਾ ਬਾਹਲਾ ਤੇਹ ਕਰਦੀ ਸੀ। ਉਹਨੇ ਤਾਂ ਵਿਆਹ ਵਾਲੇ ਦਿਨ ਵੀ ਕਿਹਾ ਸੀ ਕਿ ਇਹ ਸਾਡੀ ਧੀ ਐ, ਨੂੰਹ ਨਹੀਂ। ਸੂਰਜ ਡੁੱਬਣ ਦੇ ਨਾਲ ਹੀ ਰਾਤ ਦੇ ਰੋਟੀ ਟੁੱਕ ਦੀ ਜ਼ਿੰਮੇਵਾਰੀ ਅਵਨੀਤ ਦੀ ਸੀ। ਆਪਣੇ ਵੀਜ਼ੇ ਦੀ ਉਡੀਕ ਵਿੱਚ ਖੁਸ਼ੀ-ਖੁਸ਼ੀ ਉਹ ਸਾਰੇ ਕੰਮ ਕਰਦੀ ਰਹਿੰਦੀ। ਕੁਝ ਦਿਨਾਂ ਦੇ ਬਾਅਦ ਡਾਕੀਆ ਇੱਕ ਪਾਰਸਲ ਲੈ ਕੇ ਆਇਆ। ਅਵਨੀਤ ਉਸ ਵਕਤ ਆਪਣੇ ਕਮਰੇ ਵਿੱਚ ਸੁੱਤੀ ਆਰਾਮ ਕਰ ਰਹੀ ਸੀ। ਮਨਜੀਤ ਨੇ ਉਹ ਪਾਰਸਲ ਲੈ ਲਿਆ ਤੇ ਜਦ ਖੋਲ੍ਹ ਕੇ ਦੇਖਿਆ ਤਾਂ ਉਸ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹਨੂੰ ਹੱਥਾਂ ਪੈਰਾਂ ਦੀ ਪੈ ਗਈ। ਇੰਨੀ ਕਾਹਲੀ ਉਹਨੂੰ ਕਦੇ ਨਹੀਂ ਸੀ ਪਈ। ਉਹ ਉਸੇ ਵਕਤ ਅਵਨੀਤ ਕੋਲ ਗਿਆ ਤੇ ਉਹਨੂੰ ਉਹ ਪਾਰਸਲ ਦਿਖਾਇਆ। ਮੈਨੂੰ ਮਾਫ਼ ਕਰਨਾ, ਕੋਈ ਅਪਡੇਟ ਨਹੀਂ ਆ ਸਕੀ ਇੰਨੇ ਚਿਰ ਤੋਂ। ਮੈਂ ਥੋੜ੍ਹਾ ਘਰ ਦੇ ਕੰਮ ਕਰਕੇ ਬਿਜ਼ੀ ਸੀ। ਸੋ ਹੁਣ ਜ਼ਿਆਦਾ ਸਮਾਂ ਖਰਾਬ ਨਾ ਕਰਦਿਆਂ ਹੋਇਆ ਕਹਾਣੀ ਸ਼ੁਰੂ ਕਰਦੇ ਹਾਂ। ਤੁਸੀਂ ਇੱਥੋਂ ਤੱਕ ਪੜ੍ਹਿਆ ਸੀ ਕਿ ਕਿਵੇਂ ਮਨਜੀਤ ਨੂੰ ਪਾਰਸਲ ਮਿਲਦਾ ਹੈ ਤੇ ਉਹ ਪਾਰਸਲ ਪੜ੍ਹ ਕੇ ਸੋਚਾਂ ਵਿੱਚ ਡੁੱਬ ਜਾਂਦਾ ਹੈ। ਉਹਦਾ ਇੰਨੀ ਗਹਿਰਾਈ ਵਿੱਚ ਸੋਚਣ ਦਾ ਮੁੱਖ ਕਾਰਨ ਸੀ ਉਹ ਪਾਰਸਲ। ਮਨਜੀਤ ਦੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਇਹ ਗੱਲ ਕਿਸੇ ਨੂੰ ਕਿਵੇਂ ਦੱਸੇ, ਪਰ ਦੱਸਣਾ ਵੀ ਜ਼ਰੂਰੀ ਸੀ। ਉਹਦੇ ਸੋਚਾਂ ਵਿੱਚ ਡੁੱਬੇ ਨੂੰ ਦੇਖ ਕੇ ਅਵਨੀਤ ਆਉਂਦੀ ਹੈ ਤੇ ਮਜ਼ਾਕੀਆ ਲਹਿਜੇ ਨਾਲ ਪੁੱਛਦੀ ਹੈ, ਹਾਂਜੀ ਜਨਾਬ, ਕਿੱਧਰ ਗਵਾਚੇ ਹੋ? ਮਨਜੀਤ ਨੇ ਤਰਸਦੀਆਂ ਨਿਗਾਹਾਂ ਨਾਲ ਅਵਨੀਤ ਨੂੰ ਦੇਖਿਆ ਤੇ ਉਹਦੇ ਮੋਢੇ ਤੇ ਹੱਥ ਰੱਖ ਕੇ ਆਪਣੀ ਗੱਲ ਸ਼ੁਰੂ ਕਰਨ ਦੀ ਹਿੰਮਤ ਕਰਨ ਲੱਗਾ। ਉਹ ਕੁਝ ਕਹਿਣਾ ਚਾਹ ਰਿਹਾ ਸੀ, ਪਰ ਉਹ ਚੁੱਪ ਸੀ, ਜਿਵੇਂ ਜ਼ਬਾਨ ਸੀਤੀ ਗਈ ਹੋਵੇ। ਅਖੀਰ ਉਹਨੂੰ ਦੱਸਣਾ ਹੀ ਪਿਆ। ਅਵਨੀਤ, ਡਾਕੀਆ ਪਾਰਸਲ ਫੜਾ ਕੇ ਗਿਆ, ਤੇਰਾ ਵੀਜ਼ਾ ਰਿਫਿਊਜ਼ ਹੋ ਗਿਆ। ਮੇਰੀ ਚੁੱਪ ਦਾ ਇਹੀ ਕਾਰਨ ਸੀ। ਇੰਨਾ ਸੁਣ ਕੇ ਅਵਨੀਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਰੱਬਾ, ਕੀ ਮਾੜਾ ਕੀਤਾ ਸੀ ਤੇਰਾ ਮੈਂ? ਉਹ ਰੋਂਦੀ-ਰੋਂਦੀ ਮਨਜੀਤ ਦੇ ਗਲ ਲੱਗ ਰੋਂਦੀ ਹੈ ਤੇ ਅਵਨੀਤ ਨੂੰ ਮਨਜੀਤ ਦਿਲਾਸਾ ਦਿੰਦਾ ਹੁੰਦਾ ਤੇ ਕਹਿੰਦਾ, ਕੋਈ ਗੱਲ ਨਹੀਂ, ਆਪਾਂ ਹਿੰਮਤ ਨਹੀਂ ਹਾਰਨੀ, ਮੈਂ ਅਜੇ ਜਿਉਂਦਾ ਸਰਦਾਰਨੀਏ। ਇੰਨੀ ਗੱਲ ਸੁਣ ਕੇ ਅਵਨੀਤ ਥੋੜ੍ਹੀ ਜਿਹੀ ਉਹਨੂੰ ਰਾਹਤ ਮਿਲਦੀ ਹੈ, ਪਰ ਫਿਰ ਵੀ ਰਿਫਿਊਜ਼ਲ ਵਾਲੀ ਗੱਲ ਨੇ ਅਵਨੀਤ ਦਾ ਸੁਭਾਅ ਹੀ ਬਦਲ ਕੇ ਰੱਖ ਦਿੱਤਾ ਸੀ।
ਉਹ ਹੁਣ ਨਾ ਜ਼ਿਆਦਾ ਬੋਲਦੀ ਤੇ ਨਾ ਹੱਸਦੀ, ਬਸ ਘਰ ਦੇ ਕੰਮ ਵਿੱਚ ਰੁੱਝੀ ਰਹਿੰਦੀ। ਸ਼ਾਇਦ ਉਹਨੇ ਕਨੇਡਾ ਦੀ ਆਸ ਛੱਡ ਦਿੱਤੀ ਸੀ। ਦੂਜੇ ਪਾਸੇ ਮਨਜੀਤ ਵੀ ਉਹਦਾ ਸੁਪਨਾ ਪੂਰਾ ਕਰਨ ਲਈ ਜੀ ਤੋੜ ਮਿਹਨਤ ਕਰ ਰਿਹਾ ਸੀ। ਭਾਵੇਂ ਪੈਸੇ ਦੀ ਕੋਈ ਕਮੀ ਨਹੀਂ ਸੀ ਉਹਦੇ ਕੋਲ, ਪਰ ਕਿਸਮਤ ਨਹੀਂ ਖਰੀਦੀ ਜਾ ਸਕਦੀ। ਮਨਜੀਤ ਵੀ ਉਹਨੂੰ ਹੱਲਾਸ਼ੇਰੀ ਦਿੰਦਾ ਰਹਿੰਦਾ ਸੀ ਕਿ ਤੈਨੂੰ ਕਨੇਡਾ ਭੇਜ ਕੇ ਹੀ ਸਾਹ ਲਊਂਗਾ। ਅਵਨੀਤ ਉਹਦੇ ਹੌਸਲੇ ਕਰਕੇ ਨਾਰਮਲ ਹੋਣ ਲੱਗੀ ਤੇ ਉਹਦੇ ਚਿਹਰੇ ਤੇ ਕਾਫੀ ਦਿਨਾਂ ਬਾਅਦ ਮੁਸਕਾਨ ਵਾਪਸ ਆਈ। ਇਸੇ ਤਰ੍ਹਾਂ 2 ਮਹੀਨੇ ਬੀਤ ਗਏ। ਮਨਜੀਤ ਵੀ ਆਪਣਿਆਂ ਕੰਮਾਂ ਕਾਰਾਂ ਤੋਂ ਵਿਹਲਾ ਹੋ ਗਿਆ ਸੀ ਤੇ ਉਹਨਾਂ ਨੇ ਦੁਬਾਰਾ ਫਾਈਲ ਲਗਾਉਣ ਬਾਰੇ ਸੋਚਿਆ। ਇੱਕ ਵਾਰ ਉਹਨਾਂ ਨੇ ਜਲੰਧਰ ਦੇ ਮਸ਼ਹੂਰ ਏਜੰਟ ਕੋਲੋਂ ਫਾਈਲ ਲਗਵਾਈ। ਉਹ ਪੂਰੀ ਆਸ ਨਾਲ ਉਹਨੂੰ ਡਾਕੂਮੈਂਟ ਦਿੰਦੇ ਰਹੇ। ਫੀਸ ਵੀ ਸਾਰੀ ਭੇਜ ਦਿੱਤੀ ਸੀ ਅਤੇ ਬਾਇਓਮੈਟ੍ਰਿਕ ਵੀ ਹੋ ਗਏ ਸਨ। ਹੁਣ ਵਾਰੀ ਸੀ ਮੈਡੀਕਲ ਦੀ। ਮਨਜੀਤ, ਅਵਨੀਤ ਦਾ ਘਰ ਦਾ ਨਾਮ ਹੈ ਨੀਤ, ਆਪਾਂ ਕੱਲ੍ਹ ਨੂੰ ਮੈਡੀਕਲ ਕਰਾਉਣ ਜਾਣਾ ਹੈ। ਜਲਦੀ ਸੌਂ ਜਾ ਤੇ ਸਵੇਰੇ ਜਲਦੀ ਉੱਠਣਾ ਹੈ। ਲੁਧਿਆਣੇ ਵੀ ਅਪੁਆਇੰਟਮੈਂਟ ਲਈ ਹੈ। ਉਹ ਰਾਤ ਨੂੰ ਰੋਟੀ ਖਾ ਕੇ ਸੌਂ ਜਾਂਦੇ ਨੇ। ਬਾਕੀ ਰਹਿੰਦੀ ਕਹਾਣੀ ਤੁਹਾਨੂੰ ਕੱਲ੍ਹ ਵਾਲੇ ਭਾਗ ਵਿੱਚ ਸੁਣਾਵਾਂਗੇ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ। ਗਲਤੀ ਹੋਵੇ ਤਾਂ ਮਾਫ ਕਰ ਦੇਣਾ ਜੀ। ਹੁਣ ਦਿਓ ਇਜਾਜ਼ਤ ਜੀ। ਰੱਬ ਰਾਖਾ। ਧੰਨਵਾਦ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।